ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਵੱਖ-ਵੱਖ ਜਿਹੜੀਆਂ ਹੈਗੀਆਂ ਪੋਟਾਸ਼ ਦੇ ਵਿੱਚ ਖਾਦਾਂ ਆ ਰਹੀਆਂ ਨੇ, ਪੋਟਾਸ਼ੀਅਮ ਤੱਤ ਜਿਨ੍ਹਾਂ ਤੋਂ ਮਿਲਦਾ ਪਾਣੀ ਦੇ ਵਿੱਚ ਘੁਲਣਸ਼ੀਲ, ਚਾਹੇ ਉਹ MOP ਹੈ, SOP ਹੈ ਜਾਂ MOP ਦਾਣੇਦਾਰ ਹੈ, ਪੋਟਾਸ਼ੀਅਮ ਡਿਰਾਈਵਡ ਫਰੋਮ ਮੋਲੈਸਿਸ ਹੈ, ਪੋਟਾਸ਼ੀਅਮ ਸਾਇਓਨੇਟ ਹੈ ਜਾਂ ਕਿਸਾਨ ਖਾਦ 12-32-16, ਇਹਨਾਂ ਦੇ ਵਿੱਚੋਂ ਕਿੰਨਾ ਆਪਾਂ ਨੂੰ ਪੋਟਾਸ਼ੀਅਮ ਤੱਤ ਮਿਲਦਾ, ਕਿੰਨੀ ਆਪਾਂ ਨੂੰ ਜ਼ਰੂਰਤ ਹੈ, ਕਿਹੜੀ ਆਪਾਂ ਨੂੰ ਪਾਉਣੀ ਚਾਹੀਦੀ ਹੈ, ਉਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਵਾਲਾ ਬਟਨ ਦੱਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤੇ ਪਹੁੰਚਦੀ ਰਹੇ। ਆਪਦੇ ਕੀਮਤੀ ਸਵਾਲ, ਸੁਝਾਅ, ਤਜਰਬੇ ਜ਼ਰੂਰ ਸਾਂਝੇ ਕਰੋ ਤੇ ਵੀਡੀਓ ਕਿਰਪਾ ਕਰਕੇ ਪੂਰੀ ਜਾਣਕਾਰੀ ਲਈ ਪੂਰੀ ਸੁਣ ਲਿਆ ਕਰੋ। ਕਈ ਵਾਰ ਜਿਹੜਾ ਹੈਗਾ ਵੀਡੀਓ ਦੇ ਵਿੱਚ ਉਹ ਜਾਣਕਾਰੀ ਹੁੰਦੀ ਤਾਂ ਥੱਲੇ ਉਹ ਸਵਾਲ ਆਇਆ ਹੋਇਆ ਹੁੰਦਾ ਕਿਸਾਨ ਵੀਰਾਂ ਦਾ, ਸੋ ਇਹ ਥੋੜ੍ਹਾ ਜਿਹਾ ਖਿਆਲ ਰੱਖਿਆ ਕਰੋ। ਸਭ ਤੋਂ ਪਹਿਲਾਂ ਜੇ ਪੋਟਾਸ਼ ਤੱਤ ਦੀ ਝੋਨੇ ਦੀ ਫਸਲ ਦੇ ਵਿੱਚ ਜ਼ਰੂਰਤ ਆ ਜਿਹੜੀ ਕਿਸਾਨ ਵੀਰੋ, PAU Ludhiana ਦੀ ਸਿਫਾਰਸ਼ 12 ਕਿੱਲੋ ਪੋਟਾਸ਼ ਤੱਤ ਆ ਜਿਹੜਾ ਉਹ ਪ੍ਰਤੀ ਏਕੜ ਆਪਾਂ ਨੂੰ ਚਾਹੀਦਾ। ਇਹ ਖਾਦਾਂ ਦੇ ਵਿੱਚ ਪਰਸੈਂਟੇਜ ਵੱਖ-ਵੱਖ ਹੁੰਦੀ ਆ। ਮਿੱਟੀ ਪਰਖ ਦੇ ਆਧਾਰ 'ਤੇ ਜੇ ਤੁਸੀਂ ਮਿੱਟੀ ਚੈੱਕ ਕਰਾਈ ਹੈ ਤਾਂ ਉਹ ਮਿੱਟੀ ਦੀ ਰਿਪੋਰਟ ਦੇ ਆਧਾਰ 'ਤੇ ਆਪਾਂ ਉਨੀ ਪੋਟਾਸ਼ ਫਸਲ ਨੂੰ ਦੇਣੀ ਹੈ, ਜਾਂ ਪਿਛਲੇ ਸਾਲਾਂ ਦੇ ਵਿੱਚ ਜੇ ਤੁਸੀਂ ਨਹੀਂ ਪਾਈ ਤਾਂ ਫਿਰ ਤੁਸੀਂ 12 ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਉਹਦੇ ਵਿੱਚ ਝੋਨੇ ਦੀ ਫਸਲ ਦੇ ਵਿੱਚ ਆਪਾਂ ਕੱਦੂ ਕਰਨ ਵੇਲੇ ਥੱਲੇ ਪਾਉਣੀ ਹੈ ਜ਼ਰੂਰਤ ਦੇ ਅਨੁਸਾਰ। ਸੋ ਪਹਿਲਾਂ ਆਪਾਂ ਗੱਲ ਕਰੀਏ ਮਿਊਰੇਟ ਆਫ ਪੋਟਾਸ਼, ਜਿਹੜੀ 60% ਵਾਲੀ ਪੋਟਾਸ਼ ਆਉਂਦੀ ਹੈ, ਜਿਹਨੂੰ ਆਮ ਤੌਰ 'ਤੇ ਕਿਸਾਨ ਵੀਰ ਮਿਰਚਾਂ ਜਿਹੀਆਂ ਵਰਗੀ ਲਾਲ ਜਿਹੀ ਕਹਿ ਦਿੰਦੇ ਆ, ਪਰ ਹੁਣ ਇਹ ਜਿਹੜੀ ਹੈਗੀ ਹੈ ਚਿੱਟੀ ਵੀ ਆਉਣ ਲੱਗ ਪਈ, ਚਿੱਟੇ ਰੰਗ 'ਚ ਵੀ ਆਉਣ ਲੱਗ ਪਈ ਹੈ, ਦਾਣੇਦਾਰ ਵੀ ਆਉਂਦੀ ਹੈ। ਇਹਦੇ ਵਿੱਚ ਹੁੰਦਾ 60% ਪੋਟਾਸ਼ੀਅਮ ਤੱਤ, ਨਾਲ ਉਹਦੇ ਵਿੱਚ ਥੋੜ੍ਹਾ ਬਹੁਤ ਜਿਹੜਾ ਹੈਗਾ 2% ਸੋਡੀਅਮ ਐਜ਼ ਸੋਡੀਅਮ ਕਲੋਰਾਈਡ, ਅਤੇ ਜਿਹੜਾ ਕਲੋਰਾਈਡ ਹੈ ਉਹ ਹੈਗੀ ਆ ionic form of chlorine, chlorine the ionic form ਹੈ ਜਿਹੜਾ ਕਿ ਇੱਕ ਮਾਈਕਰੋਨਿਊਟਰੀਐਂਟ ਹੈ ਅਤੇ ਆਮ ਫਸਲਾਂ ਨੂੰ ਇਹਦੀ ਜ਼ਰੂਰਤ ਹੁੰਦੀ, ਅਤੇ ਇਹ ਵੀ ਨਾਲ ਜਿਹੜਾ ਥੋੜ੍ਹਾ ਥੋੜ੍ਹਾ ਐਡ ਹੁੰਦਾ ਰਹਿੰਦਾ। ਅਤੇ ਐਵੇਂ ਹੀ ਜਿਹੜੀ ਇੱਕ ਦਾਣੇਦਾਰ ਆਉਂਦੀ 60%, ਉਹਦੇ ਵਿੱਚ 60% ਪਾਣੀ 'ਚ ਘੁਲਣਸ਼ੀਲ ਪੋਟਾਸ਼ੀਅਮ ਅਤੇ ਨਾਲ 1% ਮੈਗਨੀਸ਼ੀਅਮ ਵੀ ਮਿਲਦਾ ਅਤੇ 3.5% ਜਿਹੜਾ ਸੋਡੀਅਮ ਐਜ਼ ਸੋਡੀਅਮ ਕਲੋਰਾਈਡ ਹੁੰਦਾ, ਦਾਣੇਦਾਰ ਪੋਟਾਸ਼ ਜਿਹੜੀ 60% ਵਾਲੀ ਆਉਂਦੀ ਹੈ। ਸੋ ਦਾਣੇਦਾਰ ਜਾਂ ਇਹਦੇ ਬਾਰੇ ਕਿਸਾਨ ਵੀਰ ਪੁੱਛ ਰਹੇ ਹੁੰਦੇ ਮਿਰਚਾਂ ਜਿਹੀਆਂ ਵਰਗੇ ਕਿਹੜੀ ਵਧੀਆ, ਇਹਨਾਂ ਦੋਵਾਂ ਦੇ ਵਿੱਚ 60% ਪੋਟਾਸ਼ੀਅਮ ਹੈ। ਇਹ 'ਚ ਜਿਹੜੀ ਦਾਣੇਦਾਰ 'ਚ 1% ਨਾਲ ਮੈਗਨੀਸ਼ੀਅਮ ਵੀ ਮਿਲ ਜਾਂਦਾ, ਉਹਦੇ ਵਿੱਚ ਕਲੋਰਾਈਡ ਹੁੰਦਾ ਐਜ਼ ਜਿਹੜੀ ਕਲੋਰੀਨ, ਅਤੇ ਇਹਦੇ ਵਿੱਚ ਵੀ ਜਿਹੜਾ ਹੈਗਾ sodium 3.5% sodium as sodium chloride ਹੁੰਦਾ। ਇਹਦਾ ਥੋੜ੍ਹਾ ਜਿਹਾ ਜਿਹੜੀ 60% ਵਾਲੀ ਪੋਟਾਸ਼ ਹੈ ਇਹਦਾ ਸਾਲਟ ਇੰਡੈਕਸ 116 ਵੱਧ ਹੁੰਦਾ। ਇਹਦੇ ਕਰਕੇ ਹੀ ਇਹ ਆਲੂਆਂ 'ਚ ਜਾਂ ਨਿੰਬੂ ਜਾਤੀ ਦੇ ਜਿੰਨੇ ਵੀ ਬਾਗ ਲੱਗੇ ਹੁੰਦੇ ਆ, ਕਿੰਨੂ, ਸੰਤਰਾ, ਮਾਲਟਾ, ਨਿੰਬੂ, ਉਹਨਾਂ ਦੇ ਵਿੱਚ ਜਾਂ ਸਬਜ਼ੀਆਂ ਦੇ ਵਿੱਚ ਇਹਦਾ ਜ਼ਿਆਦਾਤਰ ਕਿਸਾਨ ਵੀਰ ਇਹਨੂੰ ਜਿਹੜੇ ਹੈਗੇ ਨਹੀਂ ਵਰਤਦੇ, ਉਹ ਪਾਉਂਦੇ ਆ ਸਲਫੇਟ ਆਫ ਪੋਟਾਸ਼। ਹੁਣ ਆਪਾਂ ਆਉਂਦੇ ਸਲਫੇਟ ਆਫ ਪੋਟਾਸ਼ 'ਤੇ। ਜਿਹੜੀ ਸਲਫੇਟ ਆਫ ਪੋਟਾਸ਼ ਹੈ ਉਹ ਹੈਗੀ ਹੈ ਜਿਹਨੂੰ ਆਪਾਂ ਪੋਟਾਸ਼ੀਅਮ ਸਲਫੇਟ ਕਹਿ ਲਈਏ, ਉਹ ਹੁੰਦੀ ਹੈ 50% ਉਹ 'ਚ ਹੁੰਦਾ ਪਾਣੀ ਦੇ ਵਿੱਚ ਘੁਲਣਸ਼ੀਲ ਪੋਟਾਸ਼ੀਅਮ ਅਤੇ ਨਾਲ ਮਿਲਦਾ ਸਲਫੇਟ ਸਲਫਰ 17.5%। ਇਹ ਸਾਰੀ ਤੁਹਾਨੂੰ ਮੈਂ ਜਾਣਕਾਰੀ ਜਿਹੜੀ ਦੱਸ ਰਿਹਾ, ਇਹ ਹੈਗੀ ਹੈ ਫਰਟੀਲਾਈਜ਼ਰ ਕੰਟਰੋਲ ਆਰਡਰ ਦੀਆਂ ਸਪੈਸੀਫਿਕੇਸ਼ਨਾਂ ਨੇ ਕਿ ਮਿਨੀਮਮ ਸਟੈਂਡਰਡ, ਮਿਨੀਮਮ ਤੱਤ ਇਹਨਾਂ ਖਾਦਾਂ ਦੇ ਵਿੱਚ ਇਹ ਤੱਤ ਜਿਹੜੇ ਇੰਨੀ ਪਰਸੈਂਟੇਜ ਦੇ ਵਿੱਚ ਮਿਲਣਗੇ। ਸਲਫੇਟ ਆਫ ਪੋਟਾਸ਼ 'ਚ 50% ਪੋਟਾਸ਼ ਅਤੇ 17.5% ਆਪਾਂ ਨੂੰ ਮਿਲਦਾ ਸਲਫਰ, ਜਿਹੜੀ 0-0-50 ਵੀ ਆਪਾਂ ਜਿਹਨੂੰ ਕਹਿ ਦਿੰਦੇ ਆ ਕਿਸਾਨ ਵੀਰ। ਸੋ ਇਹਦੇ ਕਰਕੇ ਇਹ ਜਿਹੜੀ ਹੈਗੀ ਆ ਆਮ ਤੌਰ 'ਤੇ ਆਲੂਆਂ 'ਚ, ਨਿੰਬੂ ਜਾਤੀ ਅਤੇ ਸਬਜ਼ੀਆਂ ਦੇ ਵਿੱਚ ਇਹ ਵਰਤੀ ਜਾਂਦੀ ਜ਼ਿਆਦਾਤਰ ਕਿਸਾਨ ਵੀਰਾਂ ਨੂੰ, ਬਾਗਾਂ ਦੇ ਵਿੱਚ ਵੀ ਇਹੀ ਵਰਤੀ ਜਾਂਦੀ ਹੈ। ਜਾਂ ਸਪਰੇਅ ਵਾਸਤੇ ਫਰਟੀਗੇਸ਼ਨ ਕਰਨੀ ਹੈ, ਜਾਂ ਸਪਰੇਅ ਕਰਨੀ ਹੈ ਜਾਂ ਫਰਟੀਗੇਸ਼ਨ, ਮਤਲਬ ਜਿਹੜੇ ਡਰਿਪ ਰਾਹੀਂ ਖਾਦਾਂ ਦੇਣੀਆਂ, ਉੱਥੇ ਵੀ ਜਿਹੜੀ ਸਲਫੇਟ ਆਫ ਪੋਟਾਸ਼ ਜ਼ਿਆਦਾਤਰ ਕਿਸਾਨ ਵੀਰ ਵਰਤਦੇ ਆ। ਪੋਟਾਸ਼ ਤੱਤ ਹੈ, ਇਹਦੀ ਜ਼ਰੂਰਤ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਇਹਦੀ ਜ਼ਰੂਰਤ ਹੁੰਦੀ ਹੈ ਕਿ ਇਹ ਜਿਹੜਾ ਹੈਗਾ ਫੋਕ ਘਟਾਉਂਦਾ, ਮੁੱਖ ਤੌਰ 'ਤੇ ਜਿਹੜੀ ਫੋਕ ਘਟਾਉਣੀ, ਮਗਰੋਂ ਆ ਕੇ ਝੋਨਾ ਬਹਿਣਾ, ਕਿਉਂਕਿ ਪੋਟਾਸ਼ ਤੱਤ ਜ਼ਿਆਦਾਤਰ ਕਿਸਾਨ ਵੀਰ ਨਹੀਂ ਧਿਆਨ ਦਿੰਦੇ। ਹਾਲਾਂਕਿ ਨਾਈਟ੍ਰੋਜਨ ਤੋਂ ਬਾਅਦ ਪੋਟਾਸ਼ ਤੱਤ ਆ ਜਿਹੜਾ ਝੋਨੇ ਦੀ ਫਸਲ ਦੇ ਦੂਜੇ ਨੰਬਰ 'ਤੇ ਆਉਂਦਾ, ਕਿਉਂਕਿ ਫਾਸਫੋਰਸ ਤਾਂ ਆਪਾਂ DAP ਦੇ ਰੂਪ 'ਚ ਕਣਕ ਨੂੰ ਬਹੁਤ ਜ਼ਿਆਦਾ ਜਿਹੜਾ ਹੈਗਾ ਹਰ ਸਾਲ ਹੀ ਪਾਉਂਦੇ ਰਹਿੰਦੇ ਹਾਂ, ਗੱਟਾ ਗੱਟਾ, ਡੇਢ ਡੇਢ ਗੱਟਾ। ਅਤੇ ਜੇ ਪਹਿਲਾਂ ਜ਼ਰੂਰਤ ਹੈ ਤੁਹਾਨੂੰ ਝੋਨੇ ਦੀ ਫਸਲ 'ਚ ਵੀ ਲੱਗਦਾ ਕਿ ਫਾਸਫੋਰਸ ਤੱਤ ਘੱਟ ਅਵੇਲੇਬਲ, ਤਾਂ ਫਿਰ ਤੁਹਾਨੂੰ ਮੈਂ ਦੱਸਿਆ ਸੀ ਕਿ ਸਿੰਗਲ ਸੁਪਰ ਫੋਸਫੇਟ ਵੀ ਭਰ ਸਕਦੇ ਹਾਂ। ਉਹ 'ਚ 16% ਆਪਾਂ ਨੂੰ ਫਾਸਫੋਰਸ ਮਿਲਦਾ, ਨਾਲ ਕੈਲਸ਼ੀਅਮ, ਨਾਲ ਸਲਫਰ ਮਿਲਦਾ, ਨਾਲੇ ਉਹ ਸਸਤਾ ਪੈਂਦਾ DAP ਤੋਂ। ਸੋ ਇੱਦੋਂ ਅੱਗੇ ਆ ਗਈ ਪੋਟਾਸ਼ੀਅਮ ਸਾਇਓਨੇਟ। ਆਮ ਤੌਰ 'ਤੇ ਕਿਸਾਨ ਵੀਰ ਇਹ ਖਾਦ ਜਿਹੜੀ ਵਰਤਦੇ ਨੇ, ਕਿਉਂਕਿ ਪ੍ਰੋਡਕਟ ਜਿਵੇਂ ਜਿਵੇਂ ਜਿਹੜੇ ਹੈਗੇ ਕੰਪਲੈਕਸ ਪ੍ਰੋਡਕਟ ਆਈ ਜਾਂਦੇ ਆ, ਨਵੇਂ ਨਵੇਂ ਪ੍ਰੋਡਕਟ ਆਈ ਜਾਂਦੇ, ਇਹਨਾਂ ਦਾ ਰੇਟ ਥੋੜ੍ਹਾ ਜਿਹਾ ਵੱਧ ਹੁੰਦਾ। ਸੋ ਆਪਾਂ ਰੇਟ ਵੱਲ ਵੀ ਧਿਆਨ ਦੇਣਾ ਹੁੰਦਾ। ਖੇਤੀ ਖਰਚਾ ਘਟਾਉਣਾ ਅਤੇ ਆਮਦਨ ਵਧਾਉਣੀ, ਇਹ ਆਪਣਾ ਮੁੱਖ ਮਤਲਬ ਮੰਤਵ ਹੈ ਕਿਸਾਨ ਵੀਰਾਂ ਵਾਸਤੇ, ਤਾਂ ਹੀ ਆਪਾਂ ਵੱਖ ਵੱਖ ਜਾਣਕਾਰੀਆਂ ਸਾਂਝੀਆਂ ਕਰਦੇ ਹਾਂ। ਪੋਟਾਸ਼ੀਅਮ ਸਾਇਨਾਈਡ 'ਚ 13 23% ਪਾਣੀ 'ਚ ਘੁਲਣਸ਼ੀਲ ਪੋਟਾਸ਼ੀਅਮ ਹੈ 23%, ਮੈਗਨੀਸ਼ੀਅਮ 11% ਅਤੇ ਸੋਡੀਅਮ ਐਜ਼ ਸੋਡੀਅਮ ਕਲੋਰਾਈਡ 1.5%। ਇੱਦੋਂ ਅੱਗੇ ਆ ਗਈ ਜੀ ਪੋਟਾਸ਼ੀਅਮ ਡਰਾਈਵਡ ਫਰੋਮ ਮੋਲੈਸਿਸ, 14.5% ਪੋਟਾਸ਼ ਤੱਤ। ਇਹਦੇ ਬਾਰੇ ਕਿਸਾਨ ਵੀਰ ਬਹੁਤ ਪੁੱਛ ਰਹੇ ਸੀ। ਇਹ 'ਚ 14.5% ਜਿਹੜਾ ਪਾਣੀ 'ਚ ਘੁਲਣਸ਼ੀਲ ਪੋਟਾਸ਼ੀਅਮ ਹੈ ਪੋਟਾਸ਼ੀਅਮ ਡਰਾਈਵਡ ਫਰੋਮ ਮੋਲੈਸਿਸ ਦੇ ਵਿੱਚ। ਅਤੇ ਅੱਗੇ ਇੱਕ ਹੈ ਜਿਹੜੀ 12 32 16, ਉਹ ਤੁਹਾਨੂੰ ਪਤਾ ਹੀ ਹੈ ਕਿ ਉਹਦੇ ਵਿੱਚ 16% ਪੋਟਾਸ਼ੀਅਮ ਤੱਤ ਆਪਾਂ ਨੂੰ ਮਿਲਦਾ। 16% ਦਾ ਮਤਲਬ 16 ਕਿੱਲੋ 100 ਕਿੱਲੋ 'ਚੋਂ। ਸੋ ਹੁਣ ਆਪਾਂ ਆਉਂਦੇ ਕਿ ਆਪਾਂ ਨੂੰ ਇਹਨਾਂ 'ਚੋਂ ਸਿਲੈਕਟ ਕਿਹੜੀ ਕਰਨੀ ਚਾਹੀਦੀ ਹੈ। ਸਿਲੈਕਸ਼ਨ ਬਾਰੇ ਕਿਸਾਨ ਵੀਰ ਐਂ ਕਿ ਪਹਿਲੇ ਨੰਬਰ 'ਤੇ ਤਾਂ ਆਪਣਾ ਆਉਂਦਾ ਰੇਟ, ਕਿਉਂਕਿ ਇਹਨਾਂ ਦੇ ਵਿੱਚ ਸਾਰਿਆਂ 'ਚ ਹੀ ਪਾਣੀ 'ਚ ਘੁਲਣਸ਼ੀਲ ਪੋਟਾਸ਼ੀਅਮ ਹੈ, ਕੁਆਲਿਟੀ ਦਾ ਤਾਂ ਕੋਈ ਬਹੁਤਾ ਫਰਕ ਹੈ ਨਹੀਂ। ਫਿਰ ਆਪਣਾ ਕਿ ਉਹਦੇ ਨਾਲ ਆਪਾਂ ਨੂੰ ਕੋਈ ਤੱਤ ਹੋਰ ਮਿਲਦਾ ਤਾਂ ਬਹੁਤ ਫਾਇਦਾ। ਜਿਵੇਂ 60% ਵਾਲੀ MOP ਹੈ, ਚਾਹੇ ਉਹ ਜਿਹੜੀ ਹੈਗੀ ਹੈ ਕ੍ਰਿਸਟਲਾਈਨ ਫਾਰਮ 'ਚ ਹੈ, ਜਿਹਨੂੰ ਤੁਸੀਂ ਮਿਰਚਾਂ ਵਰਗੀ ਕਹਿ ਦਿੰਦੇ ਆ, ਜਾਂ ਦਾਣੇਦਾਰ। ਦਾਣੇਦਾਰ 'ਚ ਆਪਾਂ ਨੂੰ 1% ਨਾਲ ਮੈਗਨੀਸ਼ੀਅਮ ਐਡ ਹੋ ਜਾਂਦਾ, ਬਾਕੀ 60% ਪੋਟਾਸ਼ੀਅਮ ਉਹੀ ਹੈ। ਇਹਨਾਂ ਦੇ ਵਿੱਚ ਕੋਈ ਦਾਣੇਦਾਰ ਜਿਹੜੀ ਥੋੜ੍ਹੀ ਜਿਹੀ ਪਾਉਣੀ ਸੌਖੀ ਰਹਿੰਦੀ, ਖੜ੍ਹੀ ਫਸਲ 'ਚ ਵੀ ਆਪਾਂ ਪਾ ਸਕਦੇ ਹਾਂ ਅਤੇ ਇਹਨੂੰ ਜਿਹੜਾ ਖਿਲਾਰਨਾ ਵੀ ਸੌਖਾ ਰਹਿੰਦਾ। ਇਹਨਾਂ 'ਚ ਤੁਸੀਂ ਜਿਹੜੀ ਮਰਜ਼ੀ ਸਿਲੈਕਟ ਕਰ ਸਕਦੇ ਆ। ਇਹ 2.5 ਕਿੱਲਿਆਂ ਮਗਰ ਇੱਕ ਗੱਟਾ ਆਪਣਾ ਕੰਮ ਜਿਹੜਾ ਹੈਗਾ ਪੂਰਾ ਹੋ ਜਾਂਦਾ, 12% ਉਹ 'ਚੋਂ ਆਪਾਂ ਨੂੰ ਪੋਟਾਸ਼ੀਅਮ ਤੱਤ ਮਿਲ ਜਾਂਦਾ। ਜਿਹੜੀ ਸਲਫੇਟ ਆਫ ਪੋਟਾਸ਼ ਹੈ, ਇਹਦੇ ਵਿੱਚ ਆਪਾਂ ਨੂੰ ਨਾਲ ਸਲਫਰ ਮਿਲ ਜਾਂਦਾ।
50% ਪੋਟਾਸ਼ੀਅਮ ਅਤੇ ਨਾਲ 60 ਜਿਹੜਾ 17.5% ਸਲਫਰ। ਇਹ ਆਪਾਂ ਨੂੰ ਜੇ ਪੋਟਾਸ਼ੀਅਮ ਪੂਰਾ ਕਰਨਾ ਤਾਂ ਫੇਰ ਆਪਾਂ ਨੂੰ ਜਿਹੜਾ 2 ਕਿੱਲਿਆਂ ਮਗਰ ਇੱਕ ਗੱਟਾ ਪਾਉਣਾ ਪਊਗਾ। ਮਤਲਬ ਜਿਹੜਾ ਹੈਗਾ, ਕਿਉਂਕਿ ਇਹਦੇ ਵਿੱਚ 2 ਕਿੱਲੋ ਮਗਰ 1 ਕਿੱਲੋ ਪੋਟਾਸ਼ੀਅਮ ਮਿਲਦਾ, ਅਤੇ ਜੇ ਆਪਾਂ 12 ਕਿੱਲੋ ਦੇਣਾ ਤਾਂ 12 ਦੂਣਾ 24 ਕਿੱਲੋ, 24 ਤੋਂ 25 ਕਿੱਲੋ ਜਿਹੜਾ ਹੈਗਾ ਆਪਾਂ ਨੂੰ ਜਿਹੜਾ ਹੈਗਾ ਇਹ ਸਲਫੇਟ ਆਫ ਪੋਟਾਸ਼ ਪਾਉਣਾ ਪਊਗਾ, 2 ਕਿੱਲਿਆਂ ਦਾ ਇੱਕ ਗੱਟਾ। ਜੇ ਆਪਾਂ ਸਿਲੈਕਟ ਕਰਨੀ ਹੈ ਪੋਟਾਸ਼ੀਅਮ ਡਰਾਈਵਡ ਫਰੋਮ ਮੋਲੈਸਿਸ, 14.5% ਉਹਦੇ ਵਿੱਚ ਪੋਟਾਸ਼ੀਅਮ ਮਿਲਦਾ ਆਪਾਂ ਨੂੰ ਪਾਣੀ 'ਚ ਘੁਲਣਸ਼ੀਲ। ਜੇ ਆਪਾਂ 12 ਕਿੱਲੋ ਦੇਣਾ, ਕਿਉਂਕਿ 100 ਕਿੱਲੋ 'ਚ 14.5 ਕਿੱਲੋ ਅਤੇ 50 ਕਿੱਲੋ 'ਚ ਆ ਗਿਆ 7.25 ਕਿੱਲੋ, ਅਤੇ ਜੇ ਆਪਾਂ 12 ਕਿੱਲੋ ਦੇਣਾ ਤਾਂ ਤਕਰੀਬਨ ਆਪਾਂ ਨੂੰ 82 ਕੁ ਕਿੱਲੋ, 82 83 ਕਿੱਲੋ ਜਿਹੜਾ ਹੈਗਾ ਇਹ ਪੋਟਾਸ਼ੀਅਮ ਡਰਾਈਵਡ ਫਰੋਮ ਮੋਲੈਸਿਸ 14.5% ਇਹ ਪਾਉਣੀ ਪਊਗੀ। ਅਤੇ ਫੇਰ ਆ ਗਿਆ ਪੋਟਾਸ਼ੀਅਮ ਸਾਇਓਨੇਟ। ਇਹਦੇ ਬਾਰੇ ਕਿਸਾਨ ਵੀਰ ਇਹ ਜਿਹੜਾ ਜ਼ਿਆਦਾਤਰ ਨਹੀਂ ਵਰਤਦੇ, ਪਰ ਫਿਰ ਵੀ ਜੇ ਤੁਸੀਂ ਪਾਉਣਾ ਤਾਂ ਫਿਰ ਵੀ ਆਪਾਂ ਨੂੰ ਜਿਹੜਾ ਤਕਰੀਬਨ ਇਹ 23%, 100 ਕਿੱਲੋ 'ਚ 23 ਕਿੱਲੋ ਮਿਲਦਾ ਆਪਾਂ ਨੂੰ, ਅਤੇ ਆਪਾਂ ਨੂੰ ਤਕਰੀਬਨ ਜਿਹੜਾ ਹੈਗਾ 50 55 ਕਿੱਲੋ ਇਹ ਪਾਉਣਾ ਪਊਗਾ। ਇਹ 'ਚ ਨਾਲ ਮੈਗਨੀਸ਼ੀਅਮ 11% ਹੁੰਦਾ, ਉਹਦੀ ਕੋਈ ਬਹੁਤੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ, ਮੈਗਨੀਸ਼ੀਅਮ ਦੀ ਘਾਟ ਬਹੁਤ ਬਹੁਤੀ ਜ਼ਿਆਦਾ ਝੋਨੇ ਦੀ ਫਸਲ ਦੇ ਵਿੱਚ ਨਹੀਂ ਆਉਂਦੀ ਹੈਗੀ। ਸੋ ਇਹ ਤੁਹਾਨੂੰ ਮਹਿੰਗਾ ਪਊਗਾ। ਅੱਗੇ ਆ ਗਈ 12 32 16। 12 32 16 ਦੇ ਵਿੱਚ 16 ਕਿੱਲੋ ਮਿਲਦਾ 100 ਕਿੱਲੋ। ਜੇ ਆਪਾਂ 12 ਕਿੱਲੋ ਪਾਉਣਾ ਤਾਂ ਸਮਝ ਲਓ ਆਪਾਂ ਨੂੰ ਡੇਢ ਗੱਟਾ ਪਾਉਣਾ ਪਊਗਾ, ਪਰ ਉਹਦੇ ਨਾਲ ਫਾਸਫੋਰਸ ਦੇਖੋ, ਉਹਦੇ ਵਿੱਚ 32% ਫਾਸਫੋਰਸ ਹੈ, 100 ਕਿੱਲੋ ਮਗਰ 32 ਕਿੱਲੋ ਮਿਲ ਜਾਣਾ ਆਪਾਂ ਨੂੰ, ਅਤੇ 50 ਕਿੱਲੋ ਮਗਰ ਕਿੰਨਾ ਹੋ ਗਿਆ? 16 ਕਿੱਲੋ। ਅਤੇ ਆਪਾਂ ਨੂੰ ਜ਼ਰੂਰਤ ਕਿੰਨੀ ਫਾਸਫੋਰਸ ਦੀ? 12 ਕਿੱਲੋ ਦੀ। ਅਤੇ ਆਪਾਂ ਪਿਛਲੇ ਸਾਲ ਕਣਕ ਦੀ ਫਸਲ ਦੇ ਵਿੱਚ ਵੀ DAP ਪਾਈ ਹੈ, ਤਾਂ ਇਹਦੇ ਨਾਲ ਕੀ ਹੋ ਜਾਊਗਾ? ਫਾਸਫੋਰਸ ਜ਼ਿਆਦਾ ਜ਼ਮੀਨ ਦੇ ਵਿੱਚ ਆਪਾਂ ਐਡ ਕਰ ਦਿਆਂਗੇ, ਜਿਹਦੇ ਨਾਲ ਫਸਲ ਦੇ ਵਿੱਚ ਜ਼ਿੰਕ ਜਾਂ ਲੋਹਾ ਤੱਤ ਦੀ ਘਾਟ, ਜ਼ਿੰਕ ਦੀ ਬਹੁਤ, ਹਾਲਾਂਕਿ ਜਿਹੜੀ ਜ਼ਿੰਕ ਦੀ ਘਾਟ ਆ ਉਹ ਬਹੁਤ ਜ਼ਿਆਦਾ ਆ ਜਾਊਗੀ, ਉਹਦੇ ਵਾਸਤੇ ਆਪਣਾ ਜ਼ਿੰਕ ਜ਼ਿਆਦਾ ਪਾਉਣਾ ਪਊ ਅਤੇ ਉਹਦਾ ਆਪਣਾ ਖਰਚ ਵੱਧ ਜਾਊਗਾ। ਇਹਦੇ ਕਰਕੇ ਆਪਾਂ ਜੇ ਸਿਲੈਕਟ ਕਰਨੀ ਆ ਮਿਊਰੇਟ ਆਫ ਪੋਟਾਸ਼, ਮੇਰੇ ਖਿਆਲ 'ਚ ਵਧੀਆ 60% ਹੈ। ਜੇ ਦਾਣੇਦਾਰ ਪਾਉਣੀ ਉਹ ਪਾ ਲਓ, ਉਹਦੇ ਵਿੱਚ ਦਾਣੇਦਾਰ 'ਚ ਆਪਾਂ ਨੂੰ ਥੋੜ੍ਹਾ ਜਿਹਾ ਮੈਗਨੀਸ਼ੀਅਮ ਵੀ ਮਿਲ ਜੂਗਾ। ਬਾਕੀ ਆਪਾਂ ਮੇਨ ਤਾਂ ਪੋਟਾਸ਼ੀਅਮ ਤੱਤ ਦੇਣਾ ਅਤੇ 2.5 ਕਿੱਲਿਆਂ ਮਗਰ ਇੱਕ ਗੱਟਾ ਪੈ ਜਾਣਾ, ਅਤੇ ਆਪਾਂ ਨੂੰ ਮੇਰਾ ਖਿਆਲ ਵੀ ਇਹ ਸਭ ਤੋਂ ਸਸਤਾ ਅਤੇ ਸਭ ਤੋਂ ਵਧੀਆ ਰਹੂ। ਹੋਰ ਬਾਕੀ ਤੁਸੀਂ ਚੂਜ਼ ਕਰਨਾ ਉਹ ਵੀ ਵਧੀਆ, ਖਾਦਾਂ ਸਾਰੀਆਂ ਵਧੀਆ ਨੇ, ਪਰ ਆਪਾਂ ਖਰਚਾ ਵੀ ਦੇਖਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਣਾ ਜਿਹੜਾ ਖੇਤੀ ਖਰਚਾ ਵੀ ਜਿਹੜਾ ਆਪਾਂ ਨੂੰ ਜ਼ਰੂਰ ਦੇਖਣਾ ਚਾਹੀਦਾ ਕਿ ਕਿਹੜੇ ਪਾਸੇ ਆਪਣੀ ਜਿਹੜੀ ਹੈਗੀ ਪੈਸੇ ਦੀ ਬਚਤ ਹੋ ਸਕਦੀ ਹੈ। ਸੋ ਇੰਨੀਆਂ ਕੁ ਜਾਣਕਾਰੀਆਂ ਸੀ। ਅਗਲੀ ਜਾਣਕਾਰੀ 'ਚ ਜ਼ਿੰਕ ਬਾਰੇ ਜਾਣਕਾਰੀ ਸਾਂਝਾ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ।